ਸੜਕ ਸੁਰੱਖਿਆ ਦਿਵਸ ਮੌਕੇ ਐਸਐਸਐਫ ਟੀਮ ਦੇ ਇੰਚਾਰਜ ਸਤਨਾਮ ਸਿੰਘ ਨੇ ਚਾਲਕਾਂ ਨੂੰ ਕੀਤਾ ਜਾਗਰੂਕ। ਸੜਕ ਸੁਰੱਖਿਆ ਦਿਵਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਤਨਾਮ ਸਿੰਘ ਵੱਲੋਂ ਟਰੱਕ ਚਾਲਕਾਂ ਸਮੇਤ ਵਾਹਨ ਚਾਲਕਾਂ ਨੂੰ ਹਾਦਸੇ ਤੋਂ ਬਚਾਅ ਸੰਬੰਧੀ ਸੜਕ ਆਵਾਜਾਈ ਦੇ ਨਿਯਮਾਂ ਦੀ ਜਾਣਕਾਰੀ ਦਿੱਤੀ। ਸੜਕ ਸੁਰੱਖਿਆ ਫੋਰਸ ਰੂਟ ਨੰਬਰ 32304 ਭਾਈ ਕਨ੍ਹਈਆ ਚੌਂਕ ਬਠਿੰਡਾ ਤੋਂ ਡੂਮਵਾਲੀ ਬੈਰੀਅਰ ਦੇ ਇੰਚਾਰਜ ਏਐਸਆਈ ਸਤਨਾਮ ਸਿੰਘ ਨੇ ਅੱਜ ਬਠਿੰਡਾ ਡੱਬਵਾਲੀ ਦੇ ਟਰੱਕ ਚਾਲਕਾਂ ਨੂੰ ਜਾਗਰੂਕ ਕੀਤਾ। ਉਹਨਾਂ ਟਰੱਕ ਡਰਾਈਵਰਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਦੌਰਾਨ ਦੱਸਿਆ ਕਿ ਚਾਲਕ ਧੁੰਦ ਦੇ ਮੌਸਮ ਦੌਰਾਨ ਹੌਲੀ ਚੱਲਣ, ਇੰਡੀਕੇਟਰ ਦੀ ਵਰਤੋਂ ਕਰਨ, ਲੋ ਬੀਮ ਤੇ ਲਾਈਟਾਂ ਛੱਡਣ, ਸੀਟ ਬੈਲਟ ਦੀ ਵਰਤੋਂ ਕਰਨ, ਵਾਹਨ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਾ ਕਰਨ ਤੇ ਬਿਨਾਂ ਕਿਸੇ ਕਾਰਨ ਸੜਕ ਦੇ ਵਿਚਾਲੇ ਵਾਹਨ ਨਾ ਰੋਕਣ, ਇਸ ਸੰਬੰਧੀ ਜਾਗਰੂਕ ਕੀਤਾ। ਉਹਨਾਂ ਸਮੂਹ ਚਾਲਕਾਂ ਨੂੰ ਅਪੀਲ ਕੀਤੀ ਕਿ ਡਰਾਈਵਿੰਗ ਦੌਰਾਨ ਇਸ ਦਾ ਖਿਆਲ ਕੀਤਾ ਜਾਵੇ ਕਿ ਸੜਕ ਤੇ ਚੱਲਣ ਵਾਲੇ ਕਿਸੇ ਵਾਹਨ ਦਾ ਕੋਈ ਨੁਕਸਾਨ ਨਾ ਹੋਵੇ। ਉਹਨਾਂ ਕਿਹਾ ਕਿ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਕਰਕੇ ਖੁਦ ਨੂੰ ਤੇ ਸੜਕ ਤੇ ਲੰਘਣ ਵਾਲੇ ਬਾਕੀ ਵਾਹਨਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇਸ ਮੌਕੇ ਸੀਟੀ ਪਵਨਦੀਪ ਸਿੰਘ, ਸੀਟੀ ਕੁਲਵਿੰਦਰ ਸਿੰਘ, ਐਲਸੀਡੀ ਜਸਵੀਰ ਕੌਰ, ਐਸਟੀ ਅਰਸ਼ਦੀਪ ਕੌਰ ਆਦਿ ਹਾਜ਼ਰ ਸਨ। ਇਸ ਦੌਰਾਨ ਟਰੱਕ ਚਾਲਕਾਂ ਨੇ ਪੁਲਿਸ ਵਿਭਾਗ ਦੇ ਐਸਐਸਐਫ ਟੀਮ ਦੇ ਨਿਯਮਾਂ ਪ੍ਰਤੀ ਜਾਗਰੂਕ ਕੀਤੇ ਜਾਣ ਦਾ ਧੰਨਵਾਦ ਕੀਤਾ। ਉਹਨਾਂ ਨੂੰ ਭਰੋਸਾ ਦਿੱਤਾ ਕਿ ਸਮੂਹ ਡਰਾਈਵਰ ਭਰਾ ਉਹਨਾਂ ਵੱਲੋਂ ਦੱਸੇ ਨਿਯਮਾਂ ਦੀ ਪਾਲਣਾ ਕਰਨਗੇ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਸਹਿਯੋਗ ਦੇਣਗੇ। rangla punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।